ਹੜ੍ਹ ਪੀੜਤ ਔਰਤਾਂ ਦਾ ਜ਼ਰੂਰੀ ਸਮਾਨ ਅਤੇ ਦਵਾਈਆਂ ਦੇਣ ਲਈ ਮੈਡਮ ਗੁਰਸ਼ਰਨ ਕੌਰ ਮਹਿਲਾ ਕਾਂਗਰਸ ਪੰਜਾਬ ਪ੍ਰਧਾਨ ਆਪਣੇ ਮਹਿਲਾ ਕਾਂਗਰਸੀ ਸਾਥੀਆਂ ਸਮੇਤ ਅੱਜ ਮੈਡਮ ਜ਼ਿਲ੍ਹਾ ਮਹਿਲਾ ਪ੍ਰਧਾਨ ਹਰਮਿੰਦਰ ਕੌਰ ਦੇ ਘਰ ਪਹੁੰਚੇ ਤੇ ਮੈਡਮ ਤੇ ਸਮੂਹ ਮੁਕੇਰੀਆਂ ਕਾਂਗਰਸ ਟੀਮ ਵੱਲੋਂ ਮੈਡਮ ਗੁਰਸ਼ਰਨ ਕੌਰ ਦਾ ਸਵਾਗਤ ਕੀਤਾ ਗਿਆ। ਇਸ ਦੌਰਾਨ ਮੈਡਮ ਗੁਰਸ਼ਰਨ ਕੌਰ ਨੇ ਕਿਹਾ ਕਿ ਮੈਡਮ ਅਲਕਾ ਲਾਂਬਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਮਹਿਲਾ ਕਾਂਗਰਸ ਵੱਲੋਂ ਹੜ੍ਹ ਪੀੜਤ ਪਿੰਡਾਂ ਵਿੱਚ ਪਹੁੰਚ ਕਰਕੇ ਔਰਤਾਂ ਦਾ ਜ਼ਰੂਰੀ ਸਮਾਨ ਅਤੇ ਦਵਾਈਆਂ ਮੁਹੱਈਆ ਕਰਵਾਈਆਂ ਜਾਣਗੀਆਂ। ਉਨ੍ਹਾਂ ਕਿਹਾ ਕਿ ਪੰਜਾਬ 'ਚ ਇਸ ਵਕਤ ਬਹੁਤ ਔਖੀ ਘੜੀ ਚੱਲ ਰਹੀ ਹੈ, ਜਿਸ ਕਰਕੇ ਸਾਨੂੰ ਇਕਜੁੱਟ ਹੋ ਕੇ ਹੜ੍ਹ ਪੀੜਤ ਪਰਿਵਾਰਾਂ ਦਾ ਸਹਿਯੋਗ ਕਰਨਾ ਚਾਹੀਦਾ ਹੈ। ਤਾਂ ਇਸੇ ਤਰ੍ਹਾਂ ਮਹਿਲਾ ਕਾਂਗਰਸ ਹਰ ਪੱਖੋਂ ਹੜ੍ਹ ਪੀੜਤਾਂ ਦੇ ਨਾਲ ਖੜੀ ਹੈ ਤੇ ਖੜੀ ਰਹੇਗੀ। ਇਸ ਮੌਕੇ ਤੇ ਮਹਿਲਾ ਪੰਜਾਬ ਪ੍ਰਧਾਨ ਗੁਰਸ਼ਰਨ ਕੌਰ, ਡਾਕਟਰ ਸ਼ਾਕਸੀ, ਕਿਰਨ ਖੰਨਾ ਤੋਂ, ਜ਼ਿਲ੍ਹਾ ਮਹਿਲਾ ਪ੍ਰਧਾਨ ਹਰਮਿੰਦਰ ਕੌਰ, ਅਸ਼ਵਨੀ ਸਰਪੰਚ, ਤਰਸੇਮ ਪ੍ਰਧਾਨ, ਸਚਿਨ ਸਮਿਆਲ, ਸੀਨੀਅਰ ਕਾਂਗਰਸੀ ਆਗੂ ਤਰਸੇਮ ਮਨਹਾਸ, ਜ਼ਿਲ੍ਹਾ ਵਾਈਸ ਪ੍ਰਧਾਨ ਸ਼੍ਰੀ ਕਮਲ ਖੋਸਲਾ ਪੰਜਾਬ ਕੋਆਰਡੀਨੇਟਰ, ਮੈਡਮ ਸ਼ਿਖਾ ਸਮਿਆਲ, ਮੈਡਮ ਪੂਜਾ ਭੁੱਲਰ, ਕਸ਼ਮੀਰ ਸਿੰਘ ਆਦਿ ਤੋਂ ਇਲਾਵਾ ਹੋਰ ਵੀ ਕਾਂਗਰਸ ਵਰਕਰ ਹਾਜ਼ਰ ਸਨ। ਧੰਨਵਾਦ।
ਜੀ ਮੈਡਮ ਜੀ, ਅੱਜ ਤੁਸੀਂ ਸਾਡੇ ਮੁਕੇਰੀਆਂ ਪਹੁੰਚੇ ਹੋ ਤੇ ਸਾਡੇ ਦਰਸ਼ਕਾਂ ਨੂੰ ਦੱਸਿਓ ਵੀ ਕਿਸ ਸਬੰਧ 'ਚ ਤੁਸੀਂ ਇੱਥੇ ਆਏ ਹੋ?
ਦੇਖੋ ਜੀ, ਬਹੁਤ ਹੀ ਪੰਜਾਬ ਦੇ ਲਈ ਮੈਂ ਸਮਝਦੀ ਹਾਂ ਬੁਰਾ ਸਮਾਂ ਚੱਲ ਰਿਹਾ। ਹੜ੍ਹਾਂ ਦੇ ਕਰਕੇ ਜੋ ਪੰਜਾਬ ਇੱਕ ਤਰਾਸਦੀ ਝੱਲ ਰਿਹਾ, ਮਤਲਬ ਮੇਰੇ ਕੋਲ ਸ਼ਬਦ ਨਹੀਂ ਕਿ ਦੁਖੀ ਆਪਣੇ ਮਨ ਦੇ ਨਾਲ ਕਿਸ ਤਰ੍ਹਾਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਾਂ। ਤੁਸੀਂ ਦੇਖ ਹੀ ਰਹੇ ਹੋ ਕਿ ਪਿਛਲੇ ਕਈ ਦਿਨਾਂ ਤੋਂ ਪਿੱਛੋਂ ਤਾਂ ਬਾਰਿਸ਼ਾਂ ਨੇ ਪਾਣੀ ਛੱਡ ਕੇ ਜੋ ਡੈਮ ਭਰੇ, ਨਦੀਆਂ ਨਾਲੇ, ਬਹੁਤ ਹੀ ਬੁਰਾ ਹਾਲ ਹੋ ਗਿਆ, ਪਰ ਨਾਲ ਨਾਲ ਬਾਰਿਸ਼ ਨੇ ਵੀ ਇੰਨਾ ਕਹਿਰ ਵਰਤਾਇਆ। ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਡੈਮਾਂ ਦਾ ਜਾਂ ਦਰਿਆਵਾਂ ਦਾ ਅਸਰ ਨਹੀਂ ਹੋਇਆ, ਪਰ ਬਾਰਿਸ਼ ਨੇ ਵੀ ਗਰੀਬ ਲੋਕਾਂ ਦਾ, ਮੈਂ ਸਮਝਦੀ ਹਾਂ, ਰਹਿਣਾ ਜਿਹੜਾ ਹੈ ਬਹੁਤ ਹੀ ਦੁੱਭਰ ਹੋ ਗਿਆ। ਘਰ ਗਿਰ ਗਏ ਲਗਾਤਾਰ ਬਾਰਿਸ਼ ਕਰਕੇ। ਹੜ੍ਹਾਂ ਦਾ ਪਾਣੀ ਜੋ ਪਿੱਛੋਂ ਡੈਮ ਨੂੰ ਬਚਾਉਣ ਦੇ ਲਈ ਦਰਿਆਵਾਂ ਦਾ ਫਲੋ ਜਿਹੜਾ ਬਹੁਤ ਜ਼ਿਆਦਾ ਹੋਣ ਕਰਕੇ ਜਿਹੜਾ ਇੰਨੇ ਮਾੜੇ ਹਾਲਾਤ ਪੰਜਾਬ ਦੇ ਬਣੇ ਆ। ਤਰਸ ਆਉਂਦਾ ਏ ਉਸ ਪੰਜਾਬ 'ਤੇ ਜਿਹੜਾ ਪੂਰੇ ਹਿੰਦੁਸਤਾਨ ਨੂੰ ਅੰਨ ਪ੍ਰਦਾਨ ਕਰਦਾ ਹੈ, ਅਤੇ ਅੱਜ ਇੱਥੇ ਦੀ ਜਿਹੜੀ ਮੇਨ ਸਾਡੀ ਓਕੂਪੇਸ਼ਨ ਹੈ ਖੇਤੀ, ਦੇਖੋ ਉਹਨੂੰ ਖਤਰਾ। ਖੇਤੀ ਤਾਂ ਖੇਤੀ, ਨਾਲ ਬੰਦਿਆਂ ਦੀਆਂ ਜਾਨਾਂ। ਪੂਰਾ ਮੈਂ ਡਾਟਾ ਪੜ੍ਹ ਰਹੀ ਸੀ ਆਉਂਦੇ ਹੋਏ, ਜਿਹੜਾ ਪੰਜਾਬ ਹੈ ਉਹਨੂੰ ਪੂਰੀ ਇਹ ਡਿਜ਼ਾਸਟਰਸ ਜਿਹੜੀ ਹੈਗੀ ਸਟੇਟ ਉਹ ਡਿਕਲੇਅਰ ਕਰ ਦਿੱਤਾ ਗਿਆ। ਸਾਰੇ ਡੀਸੀਜ਼ ਨੂੰ ਹੁਕਮ ਦਿੱਤੇ ਗਏ ਆ ਸਰਕਾਰ ਵੱਲੋਂ। ਪਰ ਬੜੀ ਮੈਂ ਸਮਝਦੀ ਹਾਂ ਦੋਨੇ ਸਰਕਾਰਾਂ, ਆਮ ਆਦਮੀ ਪਾਰਟੀ ਚਾਹੇ ਬੀਜੇਪੀ, ਤੁਸੀਂ ਦੇਖੋ ਕਿ ਹਜੇ ਤੱਕ ਮੈਨੂੰ ਨਹੀਂ ਕੁਛ ਦਿਖਿਆ ਕਿ ਪ੍ਰਧਾਨ ਮੰਤਰੀ ਜੀ ਨੇ ਪੰਜਾਬ ਲਈ ਕੁਛ ਕੀਤਾ। ਬੋਲੇ ਤੱਕ ਨਹੀਂ। ਲੋਕ ਵਿਚਾਰੇ ਜਿਹੜੇ ਕਈਆਂ ਨੂੰ ਨਹੀਂ ਨੌਲੇਜ ਹੈਗੀ ਜਾਂ ਕੁਛ, ਉਹ ਕਹਿ ਰਹੇ ਨੇ ਜੀ ਪਾਣੀ ਛੱਡ ਦਿੱਤਾ ਗਿਆ ਹੈ, ਜਾਣ ਕੇ ਪੰਜਾਬ ਨਾਲ ਇਹ ਹੋ ਰਿਹਾ, ਕਿਉਂਕਿ ਪੰਜਾਬ ਨਾਲ ਵਿਤਕਰਾ ਬਹੁਤ ਹੁੰਦਾ ਹੈ। ਪਹਿਲਾਂ ਕਿਸਾਨਾਂ ਦੇ ਨਾਲ ਕੀ ਕੁਛ ਹੋਇਆ, ਹੁਣ ਵੀ ਤੁਸੀਂ ਦੇਖੋ ਜਿਹੜੀ ਇੱਥੇ ਦੀ ਸਰਕਾਰ ਹੈ, ਲੈਂਡ ਪੂਲਿੰਗ ਵਾਲਾ ਕੇਸ ਲੈ ਕੇ ਆਈ, ਪਾਲਿਸੀ ਜਿਹੜੀ ਉਹ ਵਾਪਸ ਹੋਈ। ਤਾਂ ਅੱਜ ਰੱਬ 'ਤੇ ਗੁੱਸਾ ਵੀ ਕੀ ਕਰੀਏ, ਰੱਬ ਡਾਢਾ, ਝੱਲ ਰਹੇ ਨੇ ਇਹ ਪੰਜਾਬੀ। ਪਰ ਫਿਰ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਧੰਨਵਾਦ ਕਰਦੀ ਹਾਂ ਉਹਨਾਂ ਲੋਕਾਂ ਦਾ ਜਿਹੜੇ ਲੋਕਾਂ ਲਈ ਮਸੀਹਾ ਬਣ ਕੇ ਇਸ ਬੁਰੇ ਹਾਲਾਤਾਂ ਦੇ ਵਿੱਚ, ਹੜ੍ਹਾਂ ਦੇ ਵਿੱਚ ਉਤਰੇ ਨੇ। ਸਾਡੀ ਕਾਂਗਰਸ ਪਾਰਟੀ ਵੱਲੋਂ ਸਾਡੇ ਰਾਸ਼ਟਰੀ ਪ੍ਰਧਾਨ ਅਲਕਾ ਲਾਂਬਾ ਜੀ, ਮੱਲਿਕਾਰਜੁਨ ਖੜਗੇ ਜੀ, ਰਾਹੁਲ ਗਾਂਧੀ ਜੀ, ਸੋਨੀਆ ਜੀ, ਉਹਨਾਂ ਦੇ ਆਦੇਸ਼ਾਂ 'ਤੇ ਸਾਡੇ ਆਲ ਇੰਡੀਆ ਦੇ ਮਹਿਲਾ ਦੇ ਪ੍ਰਧਾਨ ਮੈਡਮ ਅਲਕਾ ਲਾਂਬਾ ਜੀ ਨੇ ਸਾਨੂੰ ਅੱਗੇ ਆਦੇਸ਼ ਜਾਰੀ ਕੀਤੇ ਔਰ ਉਹਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਜੋ ਰਾਹਤ ਸਮੱਗਰੀ 'ਚ ਜੋ ਸਾਡੀਆਂ ਭੈਣਾਂ ਨੂੰ ਦੇਖੋ ਖਾਣਾ ਪੀਣਾ ਵੀ ਮਿਲ ਰਿਹਾ, ਇੱਕ ਕੁਦਰਤੀ ਤੌਰ 'ਤੇ ਜੋ ਹੈ ਔਰਤਾਂ ਨੂੰ ਜ਼ਰੂਰਤ ਹੈਗੀ ਹੈ ਸੈਨੀਟਰੀ ਪੈਡਸ ਦੀ। ਕੱਲ੍ਹ ਰਾਤ ਮੇਰੇ ਕੋਲੇ ਪਟਿਆਲੇ ਉਹਨਾਂ ਨੇ ਵੱਡੀ ਮਾਤਰਾ ਦੇ ਵਿੱਚ ਜਿਹੜੇ ਹੈਗੇ 1 ਲੱਖ ਦੇ ਕਰੀਬ ਜਿਹੜੇ ਪੈਡਸ ਆ ਉਹਨਾਂ ਨੇ ਭੇਜੇ ਅਤੇ ਅਸੀਂ ਰਸਤੇ 'ਚ ਆਉਂਦਿਆਂ ਅੰਮ੍ਰਿਤਸਰ, ਜਲੰਧਰ ਅਤੇ ਇੱਥੇ ਹੁਣ ਅਸੀਂ ਲੈ ਕੇ ਆਏ ਹਾਂ, ਉਹਨਾਂ ਨੂੰ ਵੀ ਫੜਾ ਕੇ ਆਏ ਹਾਂ। ਜੋ ਵੀ ਹੋਰ ਵੀ ਸਾਡੇ ਤੋਂ ਜਿਵੇਂ ਡਾਕਟਰ ਸਾਹਿਬ ਆਏ ਨੇ, ਹਰਿਆਣਾ ਤੋਂ ਨੇ ਡਾਕਟਰ ਸਾਕਸ਼ੀ, ਇਹ ਆਪਣੀ ਟੀਮ ਦੇ ਨਾਲ, ਐਂਬੂਲੈਂਸ ਦੇ ਨਾਲ। ਸਾਨੂੰ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਇੱਥੇ ਕਈ ਪਿੰਡ ਜਿਹੜੇ ਨੇ ਬਿਲਕੁਲ ਹੀ ਤਬਾਹ ਹੋ ਗਏ। ਕੱਲ੍ਹ ਵੀ ਇਹ ਦੇਖ ਕੇ ਆਏ, ਇਹਨਾਂ ਨੇ ਮੈਨੂੰ ਵੀਡੀਓਜ਼ ਭੇਜੀਆਂ। ਤਰਸ ਆਉਂਦਾ ਵਿਚਾਰੇ ਲੋਕਾਂ 'ਤੇ ਜਿਨ੍ਹਾਂ ਦੇ ਘਰ ਵੀ ਨਹੀਂ ਰਹੇ, ਕਈਆਂ ਦੇ ਪਰਿਵਾਰ ਦੇ ਮੈਂਬਰ ਕਈ ਤਾਂ ਰੁਲ ਹੀ ਗਏ ਨੇ ਇਸ ਬਾਰਿਸ਼ ਦੇ ਵਿੱਚ। ਸੋ ਕਾਂਗਰਸ ਪਾਰਟੀ, ਅੱਜ ਸਾਡੇ ਪ੍ਰਧਾਨ ਜੀ ਦਾ ਵੀ ਮੈਸੇਜ ਮੈਂ ਦੇਖ ਰਹੀ ਸੀ ਕਿ 40 ਲੱਖ ਉਹਨਾਂ ਨੇ ਇਕੱਠਾ ਕਰਕੇ ਉਹ ਵੀ ਹੜ੍ਹ ਪੀੜਤਾਂ ਦੇ ਲਈ ਕੀਤਾ। ਪਰ ਇਹ ਸਰਕਾਰ ਜਿਹੜੀ ਹੈ, ਇਹਦੇ ਤੋਂ ਜੋ ਕਦਮ ਚੁੱਕਣੇ ਚਾਹੀਦੇ ਸੀ ਉਹ ਨਹੀਂ ਹੋ ਰਿਹਾ। ਇਹ ਲੋਕਾਂ ਨੂੰ ਬਹੁਤ ਵੱਡੀ ਇੱਕ ਨਾਰਾਜ਼ਗੀ ਹੈਗੀ ਹੈ।
ਹੜ੍ਹ ਪੀੜਤਾਂ ਲਈ ਇੱਕ ਸੰਦੇਸ਼ ਕੋਈ ਕੀ ਕਹਿਣਾ ਚਾਹੋਗੇ?
ਸੰਦੇਸ਼ ਕੁਛ ਨਹੀਂ ਜੀ, ਇੱਕ ਤਾਂ ਇਹੀ ਕਹਾਂਗੇ ਕਿ ਜਿਹੜੀਆਂ ਅਫਵਾਹਾਂ ਫੈਲ ਰਹੀਆਂ ਉਹਨਾਂ ਦੇ ਵਿੱਚ ਨਾ ਆਓ। ਜੋ ਵੀ ਤੁਹਾਨੂੰ ਡੀਸੀ ਸਾਹਿਬ ਵੱਲੋਂ ਜਾਂ ਕੋਈ ਹਦਾਇਤਾਂ ਹੈ, ਨਹਿਰਾਂ ਦੇ ਦਰਿਆਵਾਂ ਦੇ ਨੇੜੇ ਨਾ ਜਾਓ, ਆਪਣਾ ਬਚਾਵ ਕਰੋ। ਹਾਂ, ਹੈਲਪਲਾਈਨ ਨੰਬਰਸ ਜਾਰੀ ਕੀਤੇ ਨੇ, ਉਹਨਾਂ 'ਤੇ ਤੁਸੀਂ ਕਾਲ ਕਰੋ। ਹਾਂ, ਇਹ ਜ਼ਰੂਰ ਗੱਲ ਹੈਗੀ ਹੈ ਕਿ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜੋ ਸੁਰੱਖਿਅਤ ਜ਼ਿਲ੍ਹੇ ਨੇ, ਜੋ ਸੁਰੱਖਿਅਤ ਨੇ, ਜਿੱਥੇ ਹਜੇ ਪਾਣੀ ਦੀ ਮਾਰ ਨਹੀਂ ਹੈਗੀ, ਉਹ ਲੋਕ ਜੋ ਕੁਝ ਕਰ ਸਕਦੇ ਨੇ ਇਹਨਾਂ ਪਰਿਵਾਰਾਂ ਦੇ ਲਈ, ਇਹਨਾਂ ਆਪਣੇ ਪੰਜਾਬੀਆਂ ਦੇ ਲਈ ਅੱਗੇ ਵੱਧ ਚੜ੍ਹ ਕੇ ਆਓ, ਇਹਨਾਂ ਦਾ ਸਾਥ ਦਿਓ। ਚਾਹੇ ਉਹ ਮੈਡੀਕਲ ਸਹੂਲਤ ਹੈਗੀ ਹੈ, ਚਾਹੇ ਕੋਈ ਉਹਨਾਂ ਨੂੰ ਖਾਣਾ ਪਾਣੀ ਦੇਣਾ ਜਾਂ ਕੱਪੜੇ ਦੇਣੇ ਆ। ਜਿਵੇਂ ਅੰਮ੍ਰਿਤਸਰ ਦੇ ਵਿੱਚ ਮੇਰੀ ਪ੍ਰੈਜ਼ੀਡੈਂਟ ਦੱਸ ਰਹੀ ਸੀ ਕਿ ਲੋਕਾਂ ਦੇ ਘਰਾਂ ਵਿੱਚ ਜਿਹੜਾ ਇੰਨਾ ਇੱਕਦਮ, ਜਿਵੇਂ ਪਠਾਨਕੋਟ ਵੀ 8-8, 10-10, 15-15 ਫੁੱਟ ਪਾਣੀ ਇੱਕੋ ਦਮ ਆਇਆ ਜਦੋਂ ਆਪਣਾ ਡੈਮ ਜਿਹੜਾ ਹੈਗਾ ਇਹ ਟੁੱਟਿਆ, ਮਾਧੋਪੁਰ ਸ਼ਾਇਦ ਕਿਹੜਾ ਕਹਿ ਰਹੇ ਸੀ, ਹਾਂਜੀ, ਉਹ ਡੈਮ ਉਹਦੇ ਨਾਲ ਇੱਕਦਮ ਪਾਣੀ ਆ ਗਿਆ, ਲੋਕਾਂ ਨੂੰ ਬਾਹਰ ਨਿਕਲਣਾ ਵੀ ਮੁਸ਼ਕਿਲ ਹੋ ਗਿਆ। ਕਈ ਗੱਡੀਆਂ ਰੁੜ ਗਈਆਂ ਵਿੱਚ, ਲੋਕਾਂ ਦੇ ਜੀਅ ਪਤਾ ਨਹੀਂ ਕਿਵੇਂ ਕਿਵੇਂ ਹਲੇ ਵਿਛੜ ਗਏ ਨੇ।
ਸੋ ਉਹਨਾਂ ਦੀ ਮਦਦ ਕਰੋ, ਕੱਪੜਿਆਂ ਦੀ ਮਦਦ ਕਰੋ, ਪਾਣੀ ਦੀ ਖਾਸ ਕਰਕੇ ਜਿਹੜੀ ਹੈ। ਮੈਂ ਦੇਖ ਰਹੀ ਸੀ ਸਾਡੇ ਸਤਿਕਾਰਯੋਗ ਲੀਡਰ MP ਸਾਹਿਬ ਨੇ ਗੁਰਦਾਸਪੁਰ ਤੋਂ, ਪਾਣੀ ਦੀ ਲੋਕ ਬਹੁਤ ਡਿਮਾਂਡ ਕਰ ਰਹੇ ਨੇ। ਹੁਣ ਸਾਫ਼ ਪਾਣੀ ਦੀ ਵੀ ਲੋੜ ਹੈ ਕਿਉਂਕਿ ਬਿਮਾਰੀਆਂ ਵੀ ਫੈਲਣਗੀਆਂ। ਕੋਈ ਵੀ ਲੋੜ ਹੈ, ਮੈਂ ਇਹੀ ਕਹੂੰਗੀ ਤੁਹਾਡੇ ਮਾਧਿਅਮ ਰਾਹੀਂ, ਸਾਡੇ ਤੱਕ ਕੋਈ ਲੋੜ ਹੈ, ਸਾਡੀ ਸਾਰੀ ਟੀਮ ਮਹਿਲਾ ਕਾਂਗਰਸ ਦੀ, ਮੇਰੇ ਨਾਲ ਸਾਡੀ ਭੈਣ ਕਿੱਕੀ ਢਿੱਲੋਂ ਜੀ ਦਿੱਲੀ ਤੋਂ ਆਏ ਨੇ ਅਤੇ ਆਪਣੀ ਅਨੰਨਿਆ ਸ਼ੁਕਲਾ ਜੀ, ਇਹ ਵੀ ਦਿੱਲੀ ਤੋਂ ਸਵੇਰੇ ਪਹੁੰਚੇ ਨੇ। ਮੇਰੀਆਂ ਵਾਈਸ ਪ੍ਰੈਜ਼ੀਡੈਂਟਸ ਨੇ, ਬਲੋਕ ਪ੍ਰਧਾਨ ਨੇ, ਜਸਵੀਰ ਕੌਰ ਮੂਨਕ ਤੋਂ ਨੇ, ਸਾਹਨੇਵਾਲ ਤੋਂ ਨੇ, ਬਾਕੀ ਸਾਡੇ ਪ੍ਰੈਜ਼ੀਡੈਂਟ ਸਾਹਿਬ ਸ਼ਿਖਾ ਜੀ, ਪੂਜਾ ਜੀ, ਬਲੋਕ ਪ੍ਰਧਾਨ ਸਾਰੇ ਹਾਜ਼ਰ ਹੈ ਸਾਰਿਆਂ ਦੀ ਸੇਵਾ ਲਈ।
ਭਾਰਤ ਦੀ ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਜੋ ਕਿ ਭਾਰਤ ਸਰਕਾਰ ਕਹਿੰਦੀ ਹੈ ਕਿਸੇ ਵੀ ਮੁਲਕ 'ਚ ਕੋਈ ਵੀ ਟ੍ਰੈਜਡੀ ਆਉਂਦੀ ਹੈ ਤੇ ਸੇਵਾ ਵਾਸਤੇ ਪਹੁੰਚ ਜਾਂਦੇ ਨੇ, ਤੇ ਆਪਣੇ ਇੱਧਰ ਅੱਜ ਇਹ ਚੱਲ ਰਿਹਾ ਕਿ ਕੀ ਕਹਿਣਾ ਚਾਹੋਗੇ ਤੁਸੀਂ ਭਾਰਤ ਦੀ ਸਰਕਾਰ?
ਮੈਂ ਤਾਂ ਜੀ ਭਾਰਤ ਸਰਕਾਰ ਨੂੰ ਇਹੀ ਕਹੂੰਗੀ ਕਿ ਕਿਤੇ ਵੀ ਲੋੜ ਹੁੰਦੀ ਹੈ, ਪੰਜਾਬੀ ਸਭ ਤੋਂ ਪਹਿਲਾਂ ਖੜ੍ਹਾ ਹੁੰਦਾ, ਚਾਹੇ ਉਹ ਲੰਗਰ ਲਾਉਣੇ ਹੋਣ, ਚਾਹੇ ਕਿਸੇ ਨੂੰ ਸੁਰੱਖਿਅਤ ਥਾਂ 'ਤੇ ਪਹੁੰਚਾਉਣਾ ਹੋਵੇ ਜਦੋਂ ਇਹੋ ਜਿਹੀਆਂ ਤਰਾਸਦੀਆਂ ਆਉਂਦੀਆਂ, ਚਾਹੇ ਸੋਕਾ ਹੋਵੇ, ਚਾਹੇ ਭੂਚਾਲ ਹੋਵੇ, ਚਾਹੇ ਹੜ੍ਹ ਹੋਣ, ਹਰ ਥਾਂ 'ਤੇ ਦੂਜੀਆਂ ਸਟੇਟਾਂ ਵਿੱਚ ਵੀ ਪੰਜਾਬੀ ਮੂਹਰੇ ਹੋ ਕੇ ਸੇਵਾ ਕਰਦੇ ਨੇ। ਅਤੇ ਭਾਰਤ ਸਰਕਾਰ ਨੂੰ ਇਹੀ ਬੇਨਤੀ ਹੈ, ਮੋਦੀ ਸਾਹਿਬ ਨੂੰ, ਵੀ ਤੁਸੀਂ ਪੰਜਾਬ ਦਾ ਧਿਆਨ ਰੱਖੋ, ਤੁਸੀਂ ਕੁਛ ਦੱਸੋ ਕੀ ਦੇ ਰਹੇ ਹੋ, ਕੋਈ ਅਜਿਹਾ ਪੈਕੇਜ ਕੋਈ ਜਾਰੀ ਕਰੋ ਤਾਂ ਕਿ ਲੋਕ ਤਾਂ ਵਿਚਾਰਿਆਂ ਦੇ ਘਰੋਂ ਉੱਜੜ ਗਏ ਨੇ, ਬਹੁਤ ਬੁਰੇ ਹਾਲਾਤ ਨੇ, ਨਿਕਲੋ ਆ ਕੇ ਦੇਖੋ ਕਿ ਕੀ ਹਾਲਾਤ ਨੇ ਇਸ ਪੰਜਾਬ ਦੇ। ਸੋ ਇਹੀ ਕਹਾਂਗੇ ਕਿ ਵੱਧ ਤੋਂ ਵੱਧ ਸਾਰੇ ਤੁਸੀਂ ਇਹਨਾਂ ਲੋਕਾਂ ਦੀ, ਜੋ ਪੀੜਤ ਲੋਕ ਨੇ, ਇਹਨਾਂ ਦੀ ਹੈਲਪ ਕਰੋ। ਅਤੇ ਅਸੀਂ ਹੁਣ ਸਾਡੇ ਪ੍ਰਧਾਨ ਸਾਹਿਬ ਨੇ ਕੁਝ ਪਿੰਡਾਂ ਦੇ ਵਿੱਚ ਜਿੱਥੇ ਬਹੁਤ ਹੀ ਬੁਰੇ ਹਾਲਾਤ ਸੀ, ਬਹੁਤ ਜ਼ਿਆਦਾ ਪਾਣੀ ਆਇਆ ਸੀ, ਵਿਚਾਰਿਆਂ ਦੇ ਘਰ ਘੁਰ ਡਿੱਗ ਗਏ ਨੇ, ਉਹਨਾਂ ਦੀ ਸਹੂਲਤ ਲਈ ਜੋ ਅਸੀਂ ਹੁਣ ਮੈਡੀਕਲ ਹੈਲਪ ਜਾਂ ਕੋਈ ਸੈਨੀਟਰੀ ਪੈਡਸ ਜਾਂ ਪੀਣ ਵਾਲਾ ਪਾਣੀ ਉਹ ਲੈ ਕੇ ਅਸੀਂ ਚੱਲੇ ਹਾਂ। ਅਤੇ ਜਿੱਥੇ ਸਾਨੂੰ ਫਿਰ ਹੋਰ ਹੁਕਮ ਹੋਊਗਾ, ਅਸੀਂ ਬਾਕੀ ਜ਼ਿਲ੍ਹਿਆਂ ਜਿੱਥੇ ਪਾਣੀ ਤੋਂ ਅਸੀਂ ਲੰਘ ਕੇ ਕਿਤੇ ਜਾ ਸਕਾਂਗੇ ਔਰਤਾਂ, ਅਸੀਂ ਜ਼ਰੂਰ ਪੰਜਾਬ ਦੇ ਹਰ ਕੋਨੇ 'ਚ ਮਹਿਲਾ ਕਾਂਗਰਸ, ਸਾਡੇ ਪ੍ਰਧਾਨ ਜੀ ਦਾ, ਅਲਕਾ ਲਾਂਬਾ ਜੀ ਦਾ ਸਾਨੂੰ ਆਦੇਸ਼ ਹੈ, ਅਸੀਂ ਹਮੇਸ਼ਾ ਹਾਜ਼ਰ ਹਾਂ। ਧੰਨਵਾਦ।
ਧੰਨਵਾਦ।
ਮੈਂ ਸਭ ਤੋਂ ਪਹਿਲੇ ਧੰਨਵਾਦ ਕਰਦੀ ਹਾਂ ਆਪਣੇ ਗੁਰਸ਼ਰਨ ਮੈਡਮ ਜੀ, ਡਾਕਟਰ ਸਾਕਸ਼ੀ ਜੀ ਹਿਸਾਰ ਤੋਂ ਆਏ ਨੇ ਔਰ ਦਿੱਲੀ ਤੋਂ ਟੀਮ ਆਈ ਸਾਡੇ ਨਾਲ, ਸਾਡੇ ਪ੍ਰਧਾਨ ਜੀ ਆਏ ਨੇ, ਖੰਨਾ ਤੋਂ ਸਾਡੇ ਕਿਰਨ ਜੀ ਆਏ ਨੇ, ਸ਼ਿਖਾ ਸਮਿਆਲ ਜੀ, ਪੂਜਾ ਜੀ, ਸਾਰਿਆਂ ਦਾ ਧੰਨਵਾਦ। ਔਰ ਸਪੈਸ਼ਲੀ ਧੰਨਵਾਦ ਮੈਂ ਕਰਦੀ ਹਾਂ ਮੈਡਮ ਅਲਕਾ ਲਾਂਬਾ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਹਿੰਮਤ ਦਿੱਤੀ, ਥਾਪੀ ਦੇ ਕੇ ਸਾਨੂੰ ਤੋਰਿਆ ਕਿ ਮਹਿਲਾ ਕਾਂਗਰਸ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਜੋ ਸਾਡੇ ਪੰਜਾਬ 'ਤੇ ਹਾਲਾਤ ਬਣੇ ਆ, ਅੱਗੇ ਹੋ ਕੇ ਕੰਮ ਕਰੇ। ਉਹਨਾਂ ਦੀ ਹਿੰਮਤ ਦੇ ਨਾਲ ਅਸੀਂ ਵੀ ਅੱਗੇ ਵੱਧਦੇ ਹਾਂ। ਉਹਨਾਂ ਨੇ ਸਾਨੂੰ ਬਹੁਤ ਸਹਾਇਤਾ ਦਿੱਤੀ ਹੈ, ਸਪੈਸ਼ਲੀ ਲੇਡੀਜ਼ ਵਾਸਤੇ। ਅੱਜ ਮੈਡੀਕਲ ਦੀ ਅਸੀਂ ਫੈਸਿਲਿਟੀਜ਼ ਜੋ ਲੈ ਕੇ ਜਾ ਰਹੇ ਹਾਂ, ਉਹ ਲੇਡੀਜ਼ ਦੀ ਜੋ ਪ੍ਰੋਬਲਮ ਹੈਗੀ ਸੁਣਾਂਗੇ। ਉਹਨਾਂ ਨੇ ਸੈਨੀਟਰੀ ਪੈਡ ਮੈਡਮ ਨੇ ਭੇਜੇ ਆ ਦਿੱਲੀ ਤੋਂ, ਉਹ ਵੀ ਅਸੀਂ ਉੱਥੇ ਡਿਸਟਰੀਬਿਊਟ ਕਰਾਂਗੇ। ਹੋਰ ਵੀ ਅਸੀਂ ਜੋ ਵੀ ਰਿਕੁਆਇਰਮੈਂਟ, ਕੱਲ੍ਹ ਵੀ ਅਸੀਂ ਗਏ ਸੀ ਉਸ ਏਰੀਏ 'ਚ ਦੇਖ ਕੇ ਆਏ ਹਾਂ, ਜੋ ਜੋ ਉਹਨਾਂ ਦੀ ਰਿਕੁਆਇਰਮੈਂਟ ਆ, ਜਿੰਨਾ ਪੋਸੀਬਲ ਹੋ ਸਕਦਾ ਅਸੀਂ ਆਪਣੇ ਵੱਲੋਂ ਕਰਾਂਗੇ।
ਪਰ ਆਪ ਸਰਕਾਰ 'ਤੇ ਇੱਕ ਲਾਹਨਤ ਪਾਉਣਾ ਚਾਹੁੰਦੇ ਹਾਂ ਕਿ ਉਹਨਾਂ ਨੇ ਅਜੇ ਤੱਕ ਵੀ ਕਿਸੇ ਵੀ ਏਰੀਏ 'ਚ ਜਾ ਕੇ ਕਿਸੇ ਨੂੰ ਕੋਈ ਸਹੂਲਤ ਪ੍ਰੋਵਾਈਡ ਨਹੀਂ ਕਰਵਾਈ। ਔਰ ਜੋ ਸਾਡੀਆਂ ਇੱਥੇ ਦੀਆਂ ਸੰਸਥਾਵਾਂ ਆ, ਜੋ ਸਾਡੇ ਇੱਥੇ ਦੀਆਂ ਸੁਸਾਇਟੀਆਂ ਆ, ਉਹ ਜਾ ਕੇ ਹੈਲਪ ਕਰ ਰਹੇ ਆ, ਪਿੰਡਾਂ ਦੇ ਵਿੱਚ ਸਾਰਿਆਂ ਦਾ ਦੇਖ ਰਹੇ ਆ, ਲੰਗਰ ਪਾਣੀ ਦੀ ਸੇਵਾ ਕਰ ਰਹੇ ਆ। ਔਰ ਨਾ ਹੀ ਸਾਡੀ ਕੋਈ ਸੈਂਟਰ ਸਰਕਾਰ ਨੇ ਅਜੇ ਤੱਕ ਸਾਨੂੰ ਕੋਈ ਇੱਦਾਂ ਦੀ ਸਹੂਲਤ ਦਿਖੀ ਹੈ ਕਿ ਜੋ ਸਾਡੇ ਇੱਥੇ ਤੱਕ ਪਹੁੰਚਾਈ ਹੋਵੇ। ਹਮੇਸ਼ਾ ਨਿਆਂ ਹੀ ਕੀਤਾ ਹੈ ਪੰਜਾਬੀਆਂ ਦੇ ਨਾਲ। ਲੜਾਈ ਦੇ ਵਿੱਚ ਪੰਜਾਬੀ ਅੱਗੇ ਆਉਣਗੇ, ਕੋਵਿਡ ਦੇ ਵਿੱਚ ਵੀ ਪੰਜਾਬੀਆਂ ਦੇ ਲੰਗਰ ਲਗਾਉਣੇ ਆ, ਹਰ ਜਗ੍ਹਾ ਪੰਜਾਬੀ ਅੱਗੇ ਆਉਂਦੇ ਆ। ਪਰ ਜਦੋਂ ਪੰਜਾਬ 'ਤੇ ਮੁਸ਼ਕਿਲ ਬਣੀ ਆ, ਸੈਂਟਰ ਸਰਕਾਰ ਨੇ ਸਾਡੀ ਬਾਂਹ ਨਹੀਂ ਫੜੀ। ਇਸ ਗੱਲ ਦਾ ਵੀ ਸਾਨੂੰ ਦੁੱਖ ਹੈ। ਚਲੋ, ਅਸੀਂ ਆਪਣਾ ਜੋ ਵੀ ਫਰਜ਼ ਨਿਭਾਉਂਦੇ ਹੋਏ, ਕਾਂਗਰਸ ਪਾਰਟੀ ਜੋ ਸਾਡੇ ਰਾਹੁਲ ਗਾਂਧੀ ਜੀ ਵੀ ਬਹੁਤ ਕਰ ਰਹੇ ਨੇ, ਪਾਰਟੀ ਨੂੰ ਅੱਗੇ ਲਿਆਉਣ ਵਾਸਤੇ ਬਹੁਤ ਕੁਛ ਕਰ ਰਹੇ ਨੇ, ਔਰ ਅਸੀਂ ਉਹਨਾਂ ਦੀ ਸਾਰਿਆਂ ਦੀ ਮਦਦ ਦੇ ਨਾਲ ਅੱਜ ਅਸੀਂ ਆਪਣੀ ਟੀਮ ਲੈ ਕੇ ਮੈਡਮ ਗੁਰਸ਼ਰਨ ਕੌਰ ਜੀ ਜਾ ਰਹੇ ਨੇ ਪਿੰਡਾਂ ਦੇ ਵਿੱਚ। ਜੋ ਵੀ ਹੈਲਪ ਹੋਏਗੀ, ਅਸੀਂ ਪੂਰੀ ਪੋਸੀਬਲ ਕਰਾਂਗੇ। ਔਰ ਸਾਰਿਆਂ ਦਾ ਮੁਕੇਰੀਆਂ ਆਉਣ 'ਤੇ ਮੈਂ ਪੂਰੀ ਟੀਮ ਦਾ ਧੰਨਵਾਦ ਕਰਦੀ ਹਾਂ।